ਡੇਢ ਮਹੀਨਾ ਪਹਿਲਾਂ ਨਗਰ ਕੌਂਸਲ ਤਰਨਤਾਰਨ ਦੀ ਚੋਣ ਹੋਈ ਸੀ, ਜਿਸ ਵਿੱਚ ਸ਼ਹਿਰ ਵਾਸੀਆਂ ਨੇ ਪੱਚੀ ਵਾਰਡਾਂ ਵਿੱਚੋਂ ਆਪਣੇ ਕੌਂਸਲਰ ਚੁਣ ਲਏ ਹਨ। ਇਸ ਦੇ ਚੱਲਦਿਆਂ ਹੀ ਆਜ਼ਾਦ ਗਰੁੱਪ ਨੇ ਤਰਨਤਾਰਨ ਤੋਂ ਮੌਜੂਦਾ ਵਿਧਾਇਕ ਨੂੰ ਆਪਣਾ ਸਮਰਥਨ ਦੇ ਦਿੱਤਾ ਸੀ। ਇਸ ਤਹਿਤ ਆਪ ਅਤੇ ਆਜ਼ਾਦ ਗਰੁੱਪ ਦੇ ਕੌਂਸਲਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਨੂੰ ਚੇਤਾਵਨੀ ਦਿੱਤੀ ਹੈ ਕਿ ਪ੍ਰਧਾਨਗੀ ਦੀ ਚੋਣ ਜਲਦ ਤੋਂ ਜਲਦ ਕਰਵਾਈ ਜਾਵੇ, ਨਹੀਂ ਤਾਂ ਉਹਨਾਂ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਨਗਰ ਕੌਂਸਲ ਤਰਨਤਾਰਨ ਦੇ ਕਾਰਜ ਸਾਧਕ ਅਫਸਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਸਾਰਾ ਮਾਮਲਾ ਐਸਡੀਐਮ ਦੇ ਧਿਆਨ ਵਿੱਚ ਹੈ, ਉਹਨਾਂ ਵੱਲੋਂ ਹੀ ਚੋਣ ਕਰਵਾਈ ਜਾਵੇਗੀ।
ਅੱਜ ਫੇਰ ਦੁਬਾਰਾ ਜਿਹੜਾ ਵਾ ਸਿਰਫ ਜਿਹੜੀਆਂ ਚਿੱਠੀਆਂ ਘਰਾਂ 'ਚ ਭੇਜੀਆਂ ਗਈਆਂ ਵਾ, ਇਸ ਕਰਕੇ ਭੇਜੀਆਂ ਗਈਆਂ ਵੀ ਤੁਹਾਨੂੰ ਸਹੁੰ ਚੁਕਾਉਣੀ ਹੈ। ਤੇ ਮੈਂ ਅਫਸਰਸ਼ਾਹੀ ਨੂੰ ਤਾੜਨਾ ਕਰਨਾ ਚਾਹੁੰਦਾ ਵੀ ਇਹਦੋਂ ਬਾਅਦ ਇੱਕ ਵਜੇ ਜੱਟਾ, ਦੋ ਵਜੇ ਜੱਟਾ, ਤੀਜੀ ਵਾਰ ਫਿਰ ਜਿਹੜਾ ਇਹਦੋਂ ਗਾਂਹ ਵਾ, ਇਹ ਅਫਸਰਸ਼ਾਹੀ ਜਿਹੜੀ ਜ਼ਿੰਮੇਵਾਰ ਹੈ ਤੇ ਅਫਸਰ ਸਾਨੂੰ ਦੱਸਣ ਵੀ ਕਿਹੜੀਆਂ ਤਾਕਤਾਂ ਵਾ ਜਿਹੜੀਆਂ ਇਹਨਾਂ ਦੇ ਮਗਰ ਕੰਮ ਕਰਦੀਆਂ, ਜਿਹੜੀਆਂ ਇੱਥੇ ਜਿਹੜੇ ਸ਼ਹਿਰ ਨੂੰ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੇ ਅਹੁਦੇ ਜਿਹੜੇ ਆ ਕਿਉਂ ਨਹੀਂ ਲੈਣ ਦਿੰਦੇ। ਲੋਕ ਜਿਹੜੇ ਆ ਇੱਥੋਂ ਦੇ ਡਿਵੈਲਪਮੈਂਟ ਤੋਂ ਵਾਂਝੇ ਆ।
ਨਹੀਂ ਜੀ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕੋਈ ਕਿਉਂ ਰੱਦ ਹੋਈ, ਕਿਉਂ ਨਹੀਂ ਹੋਈ। ਸੈਵਨ, ਸੱਤ ਆਪਣੇ ਕੌਂਸਲਰ ਸਾਹਿਬਾਨ ਪਹੁੰਚੇ।
ਜਿਨ੍ਹਾਂ ਨੂੰ ਸਹੁੰ ਚੁਕਾ ਦਿੱਤੀ ਗਈ ਜੀ।
ਜੀ ਜੀ।
ਜਿਹੜੇ ਬਾਕੀ ਰਹਿ ਗਏ, ਉਹਨਾਂ ਨੂੰ ਦੁਬਾਰਾ ਟਾਈਮ ਦਿੱਤਾ ਜਾਊ।
ਹਾਂਜੀ।
ਡੇਢ ਮਹੀਨਾ ਹੋ ਚੁੱਕਾ ਹੈ ਤਰਨਤਾਰਨ ਨਗਰ ਕੌਂਸਲ ਦੀਆਂ ਚੋਣਾਂ ਨੂੰ, ਜਿਸ ਵਿੱਚ ਐਸਡੀਐਮ ਸਾਹਿਬ ਨੇ ਦੱਸਿਆ ਕਿ ਅਸੀਂ ਸਾਰਿਆਂ ਨੂੰ ਚਿੱਠੀ ਪੱਤਰ ਭੇਜਿਆ ਹੈ ਕਿ ਸਹੁੰ ਚੁਕਾਉਣੀ ਹੈ, ਜਿਸ ਵਿੱਚ ਸੱਤ ਹੀ ਐਮਸੀਆਂ ਨੇ ਸਹੁੰ ਚੁੱਕੀ ਹੈ, ਜਦ ਕਿ ਅਠਾਰਾਂ ਐਮਸੀ ਜੋ ਕਿ ਸੋਧ ਧੜੇ ਦੇ ਹਨ ਔਰ ਆਜ਼ਾਦ ਗਰੁੱਪ ਹੈ, ਉਹਨਾਂ ਨੇ ਦੱਸਿਆ ਹੈ ਕਿ ਅਸੀਂ ਸਹੁੰ ਉਦੋਂ ਹੀ ਚੁੱਕ ਲਈ ਸੀ ਜਿਸ ਦਿਨ ਸਾਨੂੰ ਐਸਡੀਐਮ ਸਾਹਿਬ ਨੇ ਸਰਟੀਫਿਕੇਟ ਦਿੱਤੇ ਸਨ। ਅੱਜ ਸਹੁੰ ਚੁੱਕਣ ਦਾ ਕੋਈ ਮੇਲ ਨਹੀਂ ਹੈ, ਸਿਰਫ ਪ੍ਰਧਾਨਗੀ ਦੀ ਚੋਣ ਹੈ ਔਰ ਕਰਾਈ ਜਾਵੇ। ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਕਿ ਇਸ ਦੀ ਚੋਣ ਜਲਦ ਤੋਂ ਜਲਦ ਪ੍ਰਧਾਨਗੀ ਕਰਾਈ ਜਾਵੇ ਤਾਂ ਕਿ ਲੋਕਾਂ ਦੇ ਕੰਮ ਹੋ ਸਕਣ। Singh Tiku report, fast news, Tarn Taran.